ਨਿੰਦਰ ਜੈਤੋ ਵਾਲਿਆ, ਤੇਰੀ ਚਪੇੜ ਵੀ ਮੰਨੀ ਗਈ ਹੈ। ਆ ਆ ਬੰਦੇ ਨੂੰ ਦਿਖਾ ਯਾਰ ਪੂਰੀ ਦੁਨੀਆ ਨੂੰ। ਇਹ ਜੈਤੋ ਵਾਲਾ ਨਿੰਦਰ ਹੋਇਆ ਹੈ, ਬਹੁਤ ਸਿਰੇ ਦਾ ਖਿਡਾਰੀ, ਬਾੜ ਦਾ ਟੌਪ ਦਾ ਜਾਫੀ ਰਿਹਾ ਹੈ। ਔਰ ਜਦੋਂ ਚਪੇੜਾ ਮਾਰਦਾ ਸੀ ਨਾ, ਤੇ ਇੱਕ ਸਾਹ ਇੱਕ ਹੱਥ ਦੇ ਨਾਲ ਕਈ ਚਪੇੜਾ ਮਾਰ ਜਾਂਦਾ, ਜਿਵੇਂ ਉਦੋਂ ਦੇ ਕਮੈਂਟੇਟਰ ਕਹਿੰਦੇ ਹੁੰਦੇ ਵੀ ਚੱਲ ਪਿਆ ਪੱਖਾ, ਭੂਰੇ ਬਾਈ ਵਰਗਿਆਂ ਨੇ ਕਹਿਣਾ ਆ ਚੱਲ ਪਿਆ ਜੈਤੋ ਵਾਲੇ ਨਿੰਦਰ ਦਾ ਪੱਖਾ, ਐਨ ਕੰਨ ਵੀ ਟੁੱਟੇ ਹੋਏ ਐ। ਇਹ ਸਤਕਾਰ ਹੈ, ਇਹ ਪੁਰਾਣੇ ਸਾਥੀ ਹੈ। ਨਿੰਦਰ ਜੈਤੋ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, ਸਤਿਕਾਰਯੋਗ ਹੈ। ਉਧਰ ਅਮਰਤ ਠਾੜਿਆਂ ਵਾਲਾ ਤੇ ਓਂਕਾਰ ਸਿੰਘ ਦਾ ਪੋਤਰਾ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਇਹ ਕਿਸਾਨੀ ਸੰਘਰਸ਼ ਦਾ ਯੋਧਾ, ਇਹਨੇ ਦੋ ਮਹੀਨੇ ਜੇਲ੍ਹ ਕੱਟੀ ਹੈ। ਇਹ ਜਸਵਿੰਦਰ ਆਸਾ ਬੁੱਟਰ ਹੈ, ਇਹਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਠਾੜਿਆਂ ਵਾਲੇ ਅਮਰਤ ਸਾਡੇ ਭਰਾ ਦਾ, ਹਰ ਸਾਲ ਵੱਡਾ ਸਹਿਯੋਗ ਵੀ ਇਸ ਕਬੱਡੀ ਕੱਪ ਦੇ ਲਈ ਪਾਉਂਦਾ ਹੈ। ਔਰ ਪਿਛਲੇ ਸਾਲ ਵੀ ਸਾਡੇ ਵੀਰ ਨੇ ਬਹੁਤ ਵੱਡੇ ਮਾਨ ਸਨਮਾਨ ਸਾਡੇ ਨਿੰਦਰ ਜੈਤੋ ਦੇ ਕੀਤੇ ਸੀਗੇ, ਮੈਨੂੰ ਯਾਦ ਹੈ। ਔਰ ਨਿੰਦਰ, ਤੁਹਾਡਾ ਸਤਿਕਾਰ ਇਸੇ ਤਰ੍ਹਾਂ ਹਮੇਸ਼ਾ ਬਰਕਰਾਰ ਰਹੇਗਾ ਇਹਨਾਂ ਖੇਡ ਮੈਦਾਨਾਂ ਅੰਦਰ, ਇਹਨਾਂ ਦਿਲਾਂ ਦੇ ਅੰਦਰ। ਬਹੁਤ ਬਹੁਤ ਧੰਨਵਾਦ, ਸੋ ਬਹੁਤ ਸਤਿਕਾਰ।